ਨਰਾਇਣ ਸਿੰਘ ਦੀ ਪੁਸਤਕ ਖ਼ਾਲਿਸਤਾਨ ਵਿਰੁੱਧ ਸਾਜਿਸ਼ ਦਾ ਅਗਲਾ ਅੰਕ 35, ਖ਼ਾਲਿਸਤਾਨ ਦਾ ਸੰਘਰਸ਼, ਭਾਗ 4। ਖ਼ਾਲਿਸਤਾਨ ਵਿਰੁੱਧ ਹਿੰਦ ਸਟੇਟ ਦੀ ਨੀਤੀ। 1947 ਦੀ ਹਿੰਦ ਪਾਕ ਵੰਡ ਤੋਂ ਪਹਿਲਾਂ ਜਦ ਕਾਂਗਰਸੀ ਤੇ ਹਿੰਦੂ ਆਗੂਆਂ ਨੇ ਚੰਗੀ ਤਰ੍ਹਾਂ ਸਮਝ ਲਿਆ ਸੀ ਕਿ ਸਿੱਖ ਆਗੂ ਆਪਣਾ ਪੂਰਨ ਪ੍ਰਭੂ ਸੱਤਾ ਸੰਪੰਨ ਖਾਲਸਾ ਰਾਜ ਸਥਾਪਿਤ ਕਰਕੇ ਅੰਗਰੇਜ਼ਾਂ ਦੁਆਰਾ ਖੋਹੀ ਹੋਈ ਆਪਣੀ ਕੌਮੀਅਤ ਨੂੰ ਮੁੜ ਪ੍ਰਾਪਤ ਕਰਨ ਲਈ ਦ੍ਰਿੜ ਸੰਕਲਪ ਨਹੀਂ ਹਨ ਅਤੇ ਬਿਨ ਮੰਗਿਆਂ ਹੀ ਕਾਂਗਰਸ ਪਾਰਟੀ ਨੂੰ ਸਾਥ ਦੇ ਕੇ ਆਪਣੀ ਕਿਸਮਤ ਹਿੰਦੁਸਤਾਨ ਨਾਲ ਜੋੜਨ ਤੇ ਭਾਰਤੀ ਕੌਮੀਅਤ ਦਾ ਦਰਜਾ ਲੈਣ ਲਈ ਤਿਆਰ ਹਨ, ਤਾਂ ਉਹਨਾਂ ਨੇ ਸਿੱਖਾਂ ਨੂੰ ਆਪਣੇ ਪ੍ਰਭਾਵ ਹੇਠ ਲੈਣ ਅਤੇ ਉਹਨਾਂ ਦੀ ਵਫਾਦਾਰੀ ਹਾਸਲ ਕਰਨ ਲਈ ਤਰ੍ਹਾਂ ਤਰ੍ਹਾਂ ਦੇ ਸਬਜ਼ ਬਾਗ ਵਿਖਾਏ, ਛਲਾਵੇ ਦਿੱਤੇ, ਲਾਰੇ ਲਾਏ ਤੇ ਅਜਿਹੇ ਵਾਅਦੇ ਕੀਤੇ ਜਿਨ੍ਹਾਂ ਦੀ ਭੋਰਾ ਵੀ ਕਾਨੂੰਨੀ ਵੁੱਕਤ ਨਹੀਂ ਸੀ। 19 ਮਾਰਚ 1931 ਨੂੰ ਗੁਰਦੁਆਰਾ ਸੀਸਗੰਜ ਦੇ ਵਿਸ਼ੇਸ਼ ਦੀਵਾਨ ਵਿੱਚ ਮਹਾਤਮਾ ਗਾਂਧੀ ਨੇ ਸਿੱਖਾਂ ਨੂੰ ਭਰੋਸਾ ਦਿੰਦਿਆਂ ਕਿਹਾ ਸੀ, ਕਾਂਗਰਸ ਕਦੇ ਵੀ ਸਿੱਖਾਂ ਨਾਲ ਧੋਖਾ ਨਹੀਂ ਕਰੇਗੀ ਤੇ ਸਿੱਖਾਂ ਨਾਲ ਕੀਤੇ ਕੌਲ ਇਕਰਾਰਾਂ ਦੀ ਸਦਾ ਪਾਲਣਾ ਕਰੇਗੀ ਤੇ ਕੋਈ ਵੀ ਅਜਿਹਾ ਕਦਮ ਨਹੀਂ ਚੁੱਕੇਗੀ ਜਿਸ ਨਾਲ ਸਿੱਖਾਂ ਦੀ ਕਾਂਗਰਸ ਨਾਲੋਂ ਹਮਦਰਦੀ ਟੁੱਟ ਜਾਵੇ। ਲਾਹੌਰ ਮਤੇ ਅਨੁਸਾਰ ਕੋਈ ਵੀ ਵਿਧਾਨ ਅਜਿਹਾ ਨਹੀਂ ਬਣਾਏਗੀ ਜਿਸ ਨੂੰ ਸਿੱਖ ਖੁਦ ਪ੍ਰਵਾਨ ਨਾ ਕਰ ਲੈਣ। ਕਾਂਗਰਸ ਸਿੱਖਾਂ ਨਾਲ ਤਾਂ ਕੀ ਕਿਸੇ ਇੱਕ ਵਿਅਕਤੀ ਨਾਲ ਵੀ ਵਿਸ਼ਵਾਸਘਾਤ ਨਹੀਂ ਕਰੇਗੀ। ਜੇ ਉਸਨੇ ਅਜਿਹਾ ਕੀਤਾ ਤਾਂ ਆਪਣੀ ਮੌਤ ਆਪੇ ਹੀ ਮਰ ਜਾਵੇਗੀ। ਤੁਸੀਂ ਸਾਰੇ ਸ਼ੰਕੇ ਤੇ ਸੰਸੇ ਛੱਡ ਦਿਓ। ਪਰਮਾਤਮਾ ਸਾਖੀ ਹੈ ਕਿ ਮੈਂ ਜੋ ਬਚਨ ਕਰ ਰਿਹਾ ਉਹਨਾਂ ਤੋਂ ਮੈਂ ਅਤੇ ਕਾਂਗਰਸ ਕਦੇ ਨਹੀਂ ਮੁੱਕਰੇਗੀ। ਜੇ ਅਜਿਹਾ ਕਰੇਗੀ ਤਾਂ ਉਸ ਸਮੇਂ ਸਿੱਖਾਂ ਦਾ ਹੱਕ ਹੋਵੇਗਾ ਕਿ ਉਹ ਤੇਗ ਫੜ ਕੇ ਬਗਾਵਤ ਕਰਨ ਅਤੇ ਪਰਮਾਤਮਾ ਤੇ ਮਨੁੱਖਤਾ ਉਹਨਾਂ ਦੀ ਮਦਦ ਕਰਨਗੇ। ਦੂਜਾ, 6 ਜੁਲਾਈ 1946 ਨੂੰ ਆਲ ਇੰਡੀਆ ਕਾਂਗਰਸ ਕਮੇਟੀ ਦੀ ਕਲਕੱਤਾ ਵਿਖੇ ਹੋਈ ਕਾਨਫਰੰਸ ਤੋਂ ਬਾਅਦ ਪ੍ਰੈਸ ਕਾਨਫਰੰਸ ਵਿੱਚ ਕਾਂਗਰਸ ਦੇ ਪ੍ਰਧਾਨ ਪੰਡਿਤ ਜਵਾਹਰ ਲਾਲ ਨਹਿਰੂ ਨੇ ਐਲਾਨ ਕੀਤਾ ਸੀ, ਪੰਜਾਬ ਦੇ ਬਹਾਦਰ ਸਿੱਖ ਵਿਸ਼ੇਸ਼ ਸਲੂਕ ਦੇ ਹੱਕਦਾਰ ਹਨ। ਮੈਨੂੰ ਇਸ ਵਿੱਚ ਕੋਈ ਆਪੱਤੀ ਨਹੀਂ ਦਿਸਦੀ ਕਿ ਹਿੰਦੁਸਤਾਨ ਦੇ ਉੱਤਰ ਵਿੱਚ ਇੱਕ ਅਜਿਹਾ ਇਲਾਕਾ ਵੱਖ ਕਰ ਦਿੱਤਾ ਜਾਵੇ ਜਿੱਥੇ ਕਿ ਸੁਤੰਤਰਤਾ ਦਾ ਨਿੱਘ ਸਿੱਖਾਂ ਦੇ ਲਹੂ ਨੂੰ ਵੀ ਗਰਮਾਵੇ। 9 ਦਸੰਬਰ 1946 ਨੂੰ ਜਦ ਬਾਬੂ ਰਜਿੰਦਰ ਪ੍ਰਸਾਦ ਦੀ ਪ੍ਰਧਾਨਗੀ ਹੇਠ ਹਿੰਦੁਸਤਾਨ ਦੀ ਸੰਵਿਧਾਨਕ ਅਸੈਂਬਲੀ ਦੀ ਦਿੱਲੀ ਵਿਖੇ ਪਹਿਲੀ ਬੈਠਕ ਹੋਈ ਤਾਂ ਪੰਡਿਤ ਜਵਾਹਰ ਲਾਲ ਨਹਿਰੂ ਨੇ ਪਹਿਲਾ ਤੇ ਬੁਨਿਆਦੀ ਮਤਾ ਪੇਸ਼ ਕੀਤਾ, ਜਿਸ ਵਿੱਚ ਕਿਹਾ ਗਿਆ ਸੀ, ਘੱਟ ਗਿਣਤੀਆਂ ਦੇ ਰਾਜਸੀ ਅਧਿਕਾਰਾਂ ਦੀ ਰੱਖਿਆ ਲਈ ਪੂਰਨ ਪ੍ਰਬੰਧ ਕੀਤੇ ਜਾਣਗੇ। ਇਹ ਸਾਡਾ ਐਲਾਨ ਹੈ, ਸਾਡਾ ਪ੍ਰਣ ਹੈ ਅਤੇ ਸਾਡਾ ਵਚਨ ਹੈ ਜੋ ਅਸੀਂ ਸਾਰੇ ਸੰਸਾਰ ਦੇ ਰੂਬਰੂ ਹਿੰਦੁਸਤਾਨ ਦੇ ਕਰੋੜਾਂ ਸ਼ਹਿਰੀਆਂ ਨੂੰ ਦਿੰਦੇ ਹਾਂ। ਇਸ ਲਈ ਇਹ ਇੱਕ ਪਵਿੱਤਰ ਕਸਮ ਹੈ ਜਿਸ ਦਾ ਪਾਲਣ ਕਰਨਾ ਸਾਡਾ ਪਰਮ ਧਰਮ ਹੈ। ਜੁਲਾਈ 1947 ਨੂੰ ਅਣਵੰਡੇ ਪੰਜਾਬ ਦੀ ਲੈਜਿਸਲੇਟਿਵ ਅਸੈਂਬਲੀ ਦੇ ਹਿੰਦੂ ਅਤੇ ਸਿੱਖ ਮੈਂਬਰਾਂ ਦੀ ਦਿੱਲੀ ਵਿਖੇ ਇੱਕ ਬੈਠਕ ਹੋਈ, ਜਿਸ ਵਿੱਚ ਸਰਬਸੰਮਤੀ ਨਾਲ ਹਿੰਦੁਸਤਾਨ ਦੀ ਵੰਡ ਦੀ ਯੋਜਨਾ ਦੀ ਪ੍ਰੋੜਤਾ ਕੀਤੀ ਗਈ। ਸਰਬਸੰਮਤੀ ਨਾਲ ਪਾਸ ਕੀਤੇ ਗਏ ਇਸ ਮਤੇ ਵਿੱਚ ਇਹ ਸ਼ਬਦ ਵੀ ਦਰਜ ਹਨ, ਹਿੰਦੁਸਤਾਨ ਦੀ ਵੰਡ ਪਿੱਛੋਂ ਪੰਜਾਬ ਦਾ ਜੋ ਭਾਗ ਹਿੰਦੁਸਤਾਨ ਵਿੱਚ ਰਹਿ ਜਾਏਗਾ ਉਸ ਵਿੱਚ ਇਹ ਅਤੀ ਜ਼ਰੂਰੀ ਹੈ ਕਿ ਸਿੱਖਾਂ ਦੇ ਵਿਸ਼ੇਸ਼ ਅਧਿਕਾਰਾਂ ਨੂੰ ਸੁਰੱਖਿਅਤ ਕਰਨ ਦਾ ਬੰਨ੍ਹ ਬੰਨ੍ਹਿਆ ਜਾਵੇ। ਜਦ ਨਵੰਬਰ 1948 ਨੂੰ ਭਾਰਤੀ ਸੰਵਿਧਾਨ ਬਣ ਗਿਆ ਤਾਂ ਉਸ ਵਿੱਚ ਸਿੱਖਾਂ ਨਾਲ ਕੀਤੇ ਗਏ ਉਕਤ ਵਾਅਦੇ ਪੂਰੇ ਨਹੀਂ ਸਨ ਕੀਤੇ ਗਏ। ਇਸ ਵਾਅਦਾ ਖਿਲਾਫੀ ਕਾਰਨ ਸੰਵਿਧਾਨਕ ਅਸੈਂਬਲੀ ਦੇ ਦੋ ਸਿੱਖ ਮੈਂਬਰਾਂ ਸਰਦਾਰ ਭੁਪਿੰਦਰ ਸਿੰਘ ਮਾਨ ਅਤੇ ਸਰਦਾਰ ਹੁਕਮ ਸਿੰਘ ਨੇ ਇਸ ਸੰਵਿਧਾਨ ਨੂੰ ਅਪਰਵਾਨ ਕਰਦਿਆਂ ਆਪਣੇ ਦਸਤਖਤ ਕਰਨ ਤੋਂ ਨਾਂਹ ਕਰ ਦਿੱਤੀ ਅਤੇ ਕਿਹਾ, ਸਿੱਖ ਇਸ ਸੰਵਿਧਾਨ ਨੂੰ ਰੱਦ ਕਰਦੇ ਹਨ, ਸਿੱਖ ਇਸ ਸੰਵਿਧਾਨ ਨੂੰ ਪ੍ਰਵਾਨ ਕਰਨ ਤੋਂ ਇਨਕਾਰ ਕਰਦੇ ਹਨ। ਇਹਨਾਂ ਦੋਹਾਂ ਨੇ ਇਸ ਸੰਵਿਧਾਨ ਤੇ ਆਪਣੇ ਦਸਤਖਤ ਨਹੀਂ ਸੀ ਕੀਤੇ। ਜਦ ਸੰਵਿਧਾਨਕ ਸਭਾ ਵਿਚਲੇ ਸਿੱਖਾਂ ਦੇ ਦੋ ਨੁਮਾਇੰਦਿਆਂ ਨੇ ਇਸ ਸੰਵਿਧਾਨ ਨੂੰ ਠੋਕ ਵਜਾ ਕੇ ਰੱਦ ਕਰ ਦਿੱਤਾ ਤਾਂ ਭਾਰਤੀ ਆਗੂਆਂ ਨੇ ਸੋਚਿਆ ਕਿ ਸੰਵਿਧਾਨ ਨੂੰ ਰੱਦ ਕਰਨ ਵਾਲੇ ਸਿੱਖ ਪਹਿਲਾਂ ਵੀ ਵਿਸ਼ਾਲ ਖਾਲਸਾ ਰਾਜ ਦੇ ਮਾਲਕ ਰਹੇ ਹਨ ਅਤੇ ਉਹ ਹੁਣ ਵੀ ਆਪਣਾ ਰਾਜ ਸਥਾਪਿਤ ਕਰਨ ਲਈ ਜ਼ਰੂਰ ਸੰਘਰਸ਼ ਕਰਨਗੇ। ਇਹ ਸੋਚ ਕੇ ਹਿੰਦ ਸਰਕਾਰ ਨੇ ਸਿੱਖਾਂ ਤੇ ਨਿਗਾਹ ਰੱਖਣ ਅਤੇ ਉਹਨਾਂ ਨੂੰ ਖਾਲਸਾ ਰਾਜ ਦੀ ਸਥਾਪਨਾ ਲਈ ਸੰਘਰਸ਼ ਕਰਨ ਤੋਂ ਰੋਕਣ ਦੀ ਵਿਉਂਤ ਬਣਾਉਣ ਲਈ ਇੱਕ ਖਾਸ ਖੁਫੀਆ ਕਮੇਟੀ ਕਾਇਮ ਕੀਤੀ। ਇਸ ਕਮੇਟੀ ਨੇ ਸਰਕਾਰ ਨੂੰ ਇਹ ਸਿਫਾਰਸ਼ਾਂ ਕੀਤੀਆਂ। ਨੰਬਰ 1, ਹਿੰਦੁਸਤਾਨੀ ਸੰਵਿਧਾਨ ਨੂੰ ਰੱਦ ਕਰਨ ਵਾਲੇ ਸਿੱਖਾਂ ਦੇ ਨੁਮਾਇੰਦਿਆਂ ਸਰਦਾਰ ਭੁਪਿੰਦਰ ਸਿੰਘ ਮਾਨ ਤੇ ਸਰਦਾਰ ਹੁਕਮ ਸਿੰਘ ਨੂੰ ਉਸੇ ਸੰਵਿਧਾਨ ਅਧੀਨ ਉੱਚ ਸਰਕਾਰੀ ਅਹੁਦੇ ਦੇ ਕੇ ਸਿੱਖਾਂ ਦਾ ਇਹ ਕੇਸ ਕਮਜ਼ੋਰ ਕਰ ਦਿੱਤਾ ਜਾਵੇ ਕਿ ਇਹਨਾਂ ਨੂੰ ਭਾਰਤੀ ਸੰਵਿਧਾਨ ਪ੍ਰਵਾਨ ਨਹੀਂ। ਸਰਦਾਰ ਕਪੂਰ ਸਿੰਘ ਵਰਗੇ ਸਿੱਖ ਕੌਮ ਪ੍ਰਤੀ ਪ੍ਰਤੀਬੱਧ ਸਿੱਖਾਂ ਦਾ ਅਕਸ ਵਿਗਾੜ ਕੇ ਉਸ ਨੂੰ ਬਦਨਾਮ ਕੀਤਾ ਜਾਵੇ ਤਾਂ ਜੋ ਅੱਗੇ ਤੋਂ ਸਿੱਖਾਂ ਬਾਰੇ ਹਿੰਦ ਸਰਕਾਰ ਦੀਆਂ ਨੀਤੀਆਂ ਦੇ ਵਿਰੁੱਧ ਆਵਾਜ਼ ਉਠਾਉਣ ਦਾ ਕੋਈ ਹੀਆ ਨਾ ਕਰੇ। ਵਿੱਦਿਅਕ ਅਦਾਰਿਆਂ ਵਿੱਚ ਕਮਿਊਨਿਜ਼ਮ ਦੀ ਲਹਿਰ ਨੂੰ ਉਤਸ਼ਾਹਤ ਕਰਕੇ ਸਿੱਖ ਨੌਜਵਾਨਾਂ ਨੂੰ ਸਿੱਖ ਧਰਮ ਤੋਂ ਤੋੜਿਆ ਜਾਵੇ। ਸਿੱਖਾਂ ਦੇ ਧਾਰਮਿਕ ਖੇਤਰ ਵਿੱਚ ਅਜਿਹੇ ਵਿਅਕਤੀ ਸਥਾਪਿਤ ਕੀਤੇ ਜਾਣ ਜਿਹੜੇ ਸਰਕਾਰ ਨਾਲ ਸਮਝੌਤਾਵਾਦੀ ਨੀਤੀ ਤੇ ਚੱਲਣ। ਅਤੇ ਨੰਬਰ 5, ਸਿੱਖਾਂ ਦੇ ਰਾਜਨੀਤਿਕ ਖੇਤਰ ਵਿੱਚ ਅਜਿਹੇ ਆਗੂਆਂ ਨੂੰ ਸਥਾਪਿਤ ਕੀਤਾ ਜਾਵੇ ਜਿਹੜੇ ਭਾਰਤ ਦੀ ਏਕਤਾ, ਅਖੰਡਤਾ ਤੇ ਸੁਰੱਖਿਆ ਨੂੰ ਸਮਰਪਿਤ ਦੇਸ਼ ਭਗਤੀ ਦੇ ਜਨੂੰਨੀ ਤੇ ਹਿੰਦੂ ਸਿੱਖ ਏਕਤਾ ਦੇ ਹਾਮੀ ਹੋਣ ਅਤੇ ਜਿਨ੍ਹਾਂ ਦੀ ਰਾਜਨੀਤਿਕ ਅਗਵਾਈ ਹੇਠ ਸਿੱਖਾਂ ਵਿੱਚੋਂ ਹਿੰਦੁਸਤਾਨ ਨਾਲੋਂ ਵੱਖ ਹੋਣ ਅਤੇ ਆਜ਼ਾਦੀ ਹਾਸਲ ਕਰਨ ਦਾ ਜਜ਼ਬਾ ਖਤਮ ਹੋ ਜਾਵੇ। ਹਿੰਦ ਸਰਕਾਰ ਨੇ ਆਪਣੀ ਇਸ ਖਾਸ ਵਿਸ਼ਲੇਸ਼ਣ ਕਮੇਟੀ ਦੀ ਰਿਪੋਰਟ ਦੀਆਂ ਸਿਫਾਰਸ਼ਾਂ ਤੇ ਪੂਰੀ ਤਰ੍ਹਾਂ ਅਮਲ ਕੀਤਾ ਤੇ ਸਿੱਖਾਂ ਦੀਆਂ ਮੁੜ ਖਾਲਸਾ ਰਾਜ ਪ੍ਰਾਪਤ ਕਰਨ ਦੀਆਂ ਗਤੀਵਿਧੀਆਂ ਨੂੰ ਠੱਲ੍ਹਣ ਲਈ ਸਖਤ ਰੁਖ ਅਪਣਾ ਲਿਆ। ਕੇਂਦਰ ਵਿੱਚ ਸੱਤਾ ਵਿੱਚ ਹੋਣ ਦੇ ਬਾਵਜੂਦ 1967 ਵਿੱਚ ਕਾਂਗਰਸ ਪਾਰਟੀ ਦੇਸ਼ ਦੇ ਅੱਧੇ ਤੋਂ ਵੱਧ ਰਾਜਾਂ ਵਿੱਚ ਚੋਣਾਂ ਹਾਰ ਗਈ। ਪੰਜਾਬ ਵਿੱਚ ਅਕਾਲੀ ਦਲ ਦੀ ਸਰਕਾਰ ਬਣ ਗਈ। ਇਸ ਨਾਲ ਸਿੱਖਾਂ ਵਿੱਚ ਮੁੜ ਖਾਲਸਾ ਰਾਜ ਦਾ ਜਜ਼ਬਾ ਜਾਗ ਪਿਆ। ਹਿੰਦ ਸਰਕਾਰ ਨੇ ਪੰਜਾਬ ਵਿੱਚ ਅਕਾਲੀ ਸਰਕਾਰ ਲਈ ਸਮੱਸਿਆਵਾਂ ਪੈਦਾ ਕਰਨ ਦੀਆਂ ਸਾਜ਼ਿਸ਼ਾਂ ਘੜਨੀਆਂ ਸ਼ੁਰੂ ਕਰ ਦਿੱਤੀਆਂ ਤੇ ਸਿੱਖਾਂ ਬਾਰੇ ਰਣਨੀਤੀ ਘੜਨ ਲਈ ਇੱਕ ਹੋਰ ਨਵੀਂ ਖਾਸ ਖੁਫੀਆ ਕਮੇਟੀ ਕਾਇਮ ਕੀਤੀ। ਇਸ ਖਾਸ ਕਮੇਟੀ ਨੇ ਪੰਜਾਬ ਦੀ ਅਕਾਲੀ ਸਰਕਾਰ ਵਿੱਚ ਗੜਬੜ ਪੈਦਾ ਕਰਨ ਲਈ ਇਹ ਸਿਫਾਰਸ਼ਾਂ ਕੀਤੀਆਂ। ਨੰਬਰ 1, ਅਕਾਲੀ ਦਲ ਵਿੱਚ ਆਪਣੇ ਏਜੰਟਾਂ ਦੀ ਘੁਸਪੈਠ ਕਰਾਉਣੀ ਤਾਂ ਜੋ ਅਕਾਲੀ ਦਲ ਵਿੱਚ ਫੁੱਟ ਪਵਾ ਕੇ ਉਸ ਦੀ ਸਰਕਾਰ ਤੋੜ ਸਕੇ। ਤੇ ਨੰਬਰ 2, ਸਿੱਖਾਂ ਦੀ ਰਾਜਨੀਤਿਕ ਪਾਰਟੀ ਅਕਾਲੀ ਦਲ ਵਿੱਚ ਵਾੜੇ ਆਪਣੇ ਏਜੰਟਾਂ ਤੋਂ ਜਦ ਚਾਹੇ ਸਿੱਖ ਹੋਮਲੈਂਡ, ਪਾਕਿਸਤਾਨ ਨਾਲ ਕਨਫੈਡਰੇਸ਼ਨ ਅਤੇ ਖਾਲਿਸਤਾਨ ਦਾ ਨਾਅਰਾ ਲਵਾਏ ਅਤੇ ਜਦ ਚਾਹੇ ਉਹਨਾਂ ਤੋਂ ਜਾਂ ਉਹਨਾਂ ਦੇ ਪਰਿਵਾਰਾਂ ਤੋਂ ਹੀ ਇਸ ਦਾ ਵਿਰੋਧ ਕਰਾਏ ਅਤੇ ਆਜ਼ਾਦੀ ਦਾ ਸੰਘਰਸ਼ ਕਰਨ ਵਾਲਿਆਂ ਦਾ ਵਿਰੋਧ ਕਰਨ ਲਈ ਵਰਤੇ। ਹਿੰਦ ਸਟੇਟ ਨੇ ਇਹਨਾਂ ਸਿਫਾਰਸ਼ਾਂ ਨੂੰ ਵੀ ਪੂਰੀ ਤਰ੍ਹਾਂ ਲਾਗੂ ਕੀਤਾ।
ਅਕਾਲੀ ਦਲ ਵਿੱਚ ਵਾੜੇ ਆਪਣੇ ਏਜੰਟਾਂ ਦੀ ਉਹ 1967 ਤੋਂ ਹੀ ਨਿਰੰਤਰ ਵਰਤੋਂ ਕਰਦੀ ਆ ਰਹੀ ਹੈ। ਇਹਨਾਂ ਰਾਹੀਂ ਅਕਾਲੀ ਸਰਕਾਰਾਂ ਨੂੰ ਤੋੜ ਕੇ ਉਹ ਸਿੱਖ ਮਾਨਸਿਕਤਾ ਤੇ ਇਹ ਅਸਰ ਪਾਉਣਾ ਚਾਹੁੰਦੀ ਸੀ ਕਿ ਸਿੱਖ ਰਾਜ ਕਰਨ ਦੇ ਯੋਗ ਹੀ ਨਹੀਂ। ਉਧਰ ਸੱਤਾ ਦੀ ਲਾਲਸਾ ਵਿੱਚ ਆ ਚੁੱਕੇ ਅਕਾਲੀ ਦਲ ਨੇ ਆਪਣੀਆਂ ਸਰਕਾਰਾਂ ਟੁੱਟਣ ਤੋਂ ਬਚਾਉਣ ਲਈ ਆਪਣੀ ਰਾਜਨੀਤੀ ਦੀ ਪੰਥਕ ਸੁਰ ਬਦਲ ਕੇ ਦੇਸ਼ ਭਗਤੀ ਦਾ ਮਖੌਟਾ ਪਾ ਲਿਆ। ਹਿੰਦ ਸਟੇਟ ਤੇ ਕੇਂਦਰ ਸਰਕਾਰ ਜਾਣਦੀ ਸੀ ਕਿ ਜਿਹੜਾ ਵਿਅਕਤੀ ਖਾਲਿਸਤਾਨ ਦੀ ਮੰਗ ਕਰੇਗਾ, ਅਕਾਲੀ ਦਲ ਉਸ ਨੂੰ ਪਾਰਟੀ ਵਿੱਚੋਂ ਕੱਢ ਦੇਵੇਗਾ, ਕਿਉਂਕਿ ਉਸ ਸਮੇਂ ਖਾਲਿਸਤਾਨ ਦੀ ਗੱਲ ਕਰਨੀ ਸਮੇਂ ਤੋਂ ਪਹਿਲਾਂ ਦੀ ਗੱਲ ਸੀ ਅਤੇ ਇਸ ਲਈ ਅਜੇ ਕੋਈ ਆਧਾਰ ਤਿਆਰ ਨਹੀਂ ਸੀ ਹੋਇਆ। ਅਕਾਲੀ ਦਲ ਨੂੰ ਸੱਤਾ ਦੀ ਲਾਲਸਾ ਪੈ ਚੁੱਕੀ ਸੀ ਤੇ ਉਹ ਕੋਈ ਵੀ ਅਜਿਹੀ ਗੱਲ ਨਹੀਂ ਸੀ ਕਰਨਾ ਚਾਹੁੰਦਾ ਜਿਸ ਨਾਲ ਉਸ ਦੀ ਦੇਸ਼ ਭਗਤੀ ਤੇ ਸਵਾਲ ਉੱਠੇ। ਨੰਬਰ 2, ਖਾਲਿਸਤਾਨ ਦੀ ਮੰਗ ਕਰਨ ਵਾਲਿਆਂ ਨੂੰ ਅਕਾਲੀ ਦਲ ਵਿੱਚੋਂ ਕੱਢ ਦਿੱਤੇ ਜਾਣ ਕਾਰਨ ਸਿੱਖ ਅਕਾਲੀ ਦਲ ਦੇ ਵਿਰੁੱਧ ਹੋ ਜਾਣਗੇ। ਨੰਬਰ 3, ਸਿੱਖਾਂ ਦੀ ਹਮਦਰਦੀ ਆਪਣੇ ਆਪ ਹੀ ਉਹਨਾਂ ਨਾਲ ਹੋ ਜਾਏਗੀ ਜਿਹੜੇ ਖਾਲਿਸਤਾਨ ਦਾ ਨਾਅਰਾ ਲਾਉਣਗੇ। ਅਤੇ ਨੰਬਰ 4, ਭਵਿੱਖ ਵਿੱਚ ਅਕਾਲੀ ਦਲ ਆਪ ਵੀ ਖਾਲਿਸਤਾਨ ਦਾ ਨਾਅਰਾ ਲਾਉਣ ਜੋਗਾ ਨਹੀਂ ਰਹੇਗਾ ਤੇ ਜੇ ਕਦੇ ਖਾਲਿਸਤਾਨ ਦੀ ਲਹਿਰ ਉੱਠੇਗੀ ਵੀ ਤਾਂ ਸਟੇਟ ਵੱਲੋਂ ਉਸ ਨੂੰ ਕੁਚਲਣ ਵਿਰੁੱਧ ਸਿੱਖਾਂ ਦੀ ਇਹ ਰਾਜਨੀਤਿਕ ਪਾਰਟੀ ਉਸ ਦੀ ਹਮਾਇਤ ਤੇ ਪੈਰਵੀ ਨਹੀਂ ਕਰੇਗੀ। ਹਿੰਦ ਸਟੇਟ ਦੀ ਖਾਲਸਾ ਰਾਜ ਖਾਲਿਸਤਾਨ ਵਿਰੁੱਧ ਘੜੀ ਇਸ ਨੀਤੀ ਦਾ ਅਕਾਲੀ ਦਲ ਸਹਿਜੇ ਹੀ ਸ਼ਿਕਾਰ ਹੋ ਗਿਆ ਤੇ ਜਿਸ ਵੀ ਅਕਾਲੀ ਆਗੂ ਨੇ ਖਾਲਿਸਤਾਨ ਦਾ ਨਾਅਰਾ ਲਾਇਆ, ਇਸ ਨੇ ਉਸ ਨੂੰ ਤੁਰੰਤ ਪਾਰਟੀ ਵਿੱਚੋਂ ਕੱਢ ਦਿੱਤਾ। ਜਿਸ ਵੀ ਜੁਝਾਰੂ ਸਿੰਘ ਨੇ ਕੋਈ ਜੁਝਾਰੂ ਕਾਰਵਾਈ ਕੀਤੀ, ਉਸ ਬਾਰੇ ਚੁੱਪ ਰਹਿਣ ਦੀ ਥਾਂ ਤੁਰੰਤ ਬਿਆਨ ਦਿੱਤਾ ਕਿ ਅਕਾਲੀ ਦਲ ਦਾ ਇਸ ਨਾਲ ਕੋਈ ਸਬੰਧ ਨਹੀਂ। ਹਾਈਜੈਕਰਾਂ ਬਾਰੇ ਵੀ ਅਕਾਲੀ ਦਲ ਦਾ ਇਹੋ ਹੀ ਬਿਆਨ ਸੀ ਤੇ ਜੁਝਾਰੂ ਜਥੇਬੰਦੀਆਂ ਬਾਰੇ ਵੀ ਇਹੋ ਵਤੀਰਾ ਸੀ। ਦੇਸ਼ ਭਗਤੀ ਦੇ ਚੱਕਰਵਿਊਹ ਵਿੱਚ ਫਸਿਆ ਅਕਾਲੀ ਦਲ ਤਾਂ ਜਰਵਾਣੇ ਦੀ ਭੱਖਿਆ, ਮਜ਼ਲੂਮ ਦੀ ਰੱਖਿਆ, ਸਵੈਮਾਨ ਅਤੇ ਪੰਥ ਦੀ ਆਨ ਦੇ ਖਾਲਸਾਈ ਸਿਧਾਂਤ ਤੋਂ ਮੁਨਕਰ ਹੋ ਕੇ ਪੰਥਕ ਰਵਾਇਤਾਂ ਦਾ ਪਹਿਰੇਦਾਰ ਹੀ ਨਹੀਂ ਰਿਹਾ। ਜੁਝਾਰੂ ਸਿੰਘਾਂ ਨੂੰ ਉਸੇ ਤਰ੍ਹਾਂ ਹੀ ਅੱਤਵਾਦੀ, ਵੱਖਵਾਦੀ ਤੇ ਹਿੰਦ ਦੀ ਸਲਾਮਤੀ ਲਈ ਖਤਰਾ ਸਮਝ ਕੇ ਆਪਣੀ ਸੱਤਾ ਸਮੇਂ ਮਾਰ ਕੇ ਮੁਕਾਉਣ ਲੱਗ ਪਿਆ। ਪੰਥ ਦੀ ਨੁਮਾਇੰਦਾ ਤੇ ਵਾਹਦ ਜਥੇਬੰਦੀ ਤੋਂ ਪੰਜਾਬੀ ਪਾਰਟੀ ਬਣ ਕੇ ਸਿੱਖਾਂ ਦੇ ਖੂਨ ਦੀ ਹੋਲੀ ਖੇਡਣ ਵਾਲੇ ਪੁਲਿਸ ਅਫਸਰਾਂ ਤੇ ਸਿਵਲ ਅਧਿਕਾਰੀਆਂ ਦਾ ਪੁਸ਼ਤ ਪਨਾਹੀ ਬਣ ਗਿਆ। ਪਾਰਟੀ ਅਤੇ ਆਪਣੀ ਸਰਕਾਰ ਵਿੱਚ ਇਹਨਾਂ ਨੂੰ ਉੱਚੇ ਰਤਬੇ ਦੇ ਕੇ ਅਨਿਆਈ ਹੋ ਗਿਆ। 1990 ਵਿੱਚ ਜਦ ਖਾਲਿਸਤਾਨ ਦਾ ਸੰਘਰਸ਼ ਸਿਖਰ ਤੇ ਸੀ ਤਾਂ ਹਿੰਦ ਸਟੇਟ ਦੇ ਥਿੰਕ ਟੈਂਕ ਨੇ ਇਸ ਨੂੰ ਕੁਚਲਣ ਲਈ ਇਹ 10 ਸੂਤਰੀ ਨਵੀਂ ਰਣਨੀਤੀ ਘੜੀ ਸੀ। ਨੰਬਰ 1, ਸਿੱਖਾਂ ਦੇ ਧਾਰਮਿਕ ਖੇਤਰ ਵਿੱਚ ਵਿਵਾਦਿਤ ਮੁੱਦਿਆਂ ਨੂੰ ਉਭਾਰ ਕੇ ਆਪਸੀ ਤਕਰਾਰ ਪੈਦਾ ਕਰਨਾ। ਨੰਬਰ 2, ਸਿੱਖਾਂ ਵਿੱਚ ਡਰ ਪੈਦਾ ਕਰਨ ਲਈ ਸਿੱਖ ਨੌਜਵਾਨਾਂ ਦਾ ਕਤਲੇਆਮ ਕਰਨਾ, ਤਸੀਹੇ ਦੇਣੇ, ਕਾਲੇ ਕਾਨੂੰਨ ਲਾਗੂ ਕਰਨੇ, ਝੂਠੇ ਕੇਸਾਂ 'ਚ ਫਸਾਉਣਾ ਤੇ ਜੇਲ੍ਹਾਂ ਵਿੱਚ ਸੁੱਟਣਾ। ਨੰਬਰ 3, ਕੈਟਾਂ ਤੋਂ ਭੈੜੀਆਂ ਵਾਰਦਾਤਾਂ ਕਰਾ ਕੇ ਜੁਝਾਰੂਆਂ ਸਿਰ ਮੜ੍ਹਨੀਆਂ ਤੇ ਲੋਕ ਸਮਰਥਨ ਨੂੰ ਤੋੜਨਾ। ਨੰਬਰ 4, ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਦੇ ਹੜ੍ਹ ਵਿੱਚ ਡੋਬਣਾ। ਨੰਬਰ 5, ਪਤਿਤ ਪੁਣੇ ਅਤੇ ਫੈਸ਼ਨ ਪ੍ਰਸਤੀ ਨੂੰ ਉਤਸ਼ਾਹਤ ਕਰਕੇ ਸਿੱਖੀ ਸਰੂਪ ਨੂੰ ਤੋੜਨਾ। ਨੰਬਰ 6, ਪੰਜਾਬ ਵਿੱਚ ਦੇਹਧਾਰੀ ਗੁਰੂ ਦੰਭ ਦਾ ਪ੍ਰਸਾਰ ਕਰਕੇ ਸਿੱਖਾਂ ਨਾਲ ਟਕਰਾਅ ਕਰਾਉਣਾ। ਨੰਬਰ 7, ਜੁਝਾਰੂ ਜਥੇਬੰਦੀਆਂ ਤੇ ਵਿਦੇਸ਼ੀ ਸਿੱਖਾਂ ਵਿੱਚ ਘੁਸਪੈਠ ਕਰਾ ਕੇ ਸੂਹ ਕੱਢਣੀ, ਜਾਨੀ ਨੁਕਸਾਨ ਕਰਨਾ ਤੇ ਸੰਘਰਸ਼ ਨੂੰ ਸੱਟ ਮਾਰਨੀ। ਨੰਬਰ 8, ਸਿੱਖਾਂ ਦਾ ਇੱਕ ਦੂਜੇ ਤੋਂ ਵਿਸ਼ਵਾਸ ਤੋੜਨ ਲਈ ਗੁੰਮਰਾਹਕੁੰਨ ਅਫਵਾਹਾਂ ਫੈਲਾਉਣੀਆਂ।
ਨੰਬਰ 9, ਵਿਦਿਅਕ ਨੀਤੀ ਨਾਲ ਸਿੱਖ ਇਤਿਹਾਸ ਅਤੇ ਖਾਲਸਾਈ ਸੱਭਿਆਚਾਰ ਨੂੰ ਵਿਗਾੜਨਾ। ਤੇ ਨੰਬਰ 10, ਸੰਤ ਜਰਨੈਲ ਸਿੰਘ ਸਮੇਤ ਜੁਝਾਰੂ ਆਗੂਆਂ ਤੇ ਜੁਝਾਰੂ ਜਥੇਬੰਦੀਆਂ ਬਾਰੇ ਭਰਮ ਭੁਲੇਖੇ ਪਾਉਣ ਅਤੇ ਕਿਰਦਾਰ ਕੁਸ਼ੀ ਕਰਨ ਲਈ ਕੂੜ ਕਹਾਣੀਆਂ ਘੜਨੀਆਂ, ਝੂਠੀਆਂ ਅਫਵਾਹਾਂ ਫੈਲਾਉਣੀਆਂ ਅਤੇ ਉਹਨਾਂ ਆਧਾਰਿਤ ਸਾਬਕਾ ਸਰਕਾਰੀ ਅਧਿਕਾਰੀਆਂ ਤੋਂ ਕਿਤਾਬਾਂ ਲਿਖਵਾਉਣੀਆਂ। ਸਿੱਖਾਂ ਨੂੰ ਸਰਕਾਰ ਦੀ ਇਸ ਸਿੱਖ ਕੌਮ ਵਿਰੋਧੀ ਨੀਤੀ ਨੂੰ ਸੁਹਿਰਦਤਾ ਨਾਲ ਸਮਝਣਾ ਅਤੇ ਇਸ ਦਾ ਮੁਕਾਬਲਾ ਕਰਨ ਲਈ ਦੂਰ ਅੰਦੇਸ਼ੀ ਸੋਚ ਨਾਲ ਪੈਂਤੜਾ ਉਲੀਕਣਾ ਚਾਹੀਦਾ ਹੈ। ਉਸ ਪੈਂਤੜੇ ਨੂੰ ਲਾਗੂ ਕਰਨ ਲਈ ਠੋਸ, ਢੁਕਵੇਂ ਤੇ ਅਸਰਦਾਰ ਕਦਮ ਪੁੱਟ ਕੇ ਇਕਸੁਰਤਾ ਤੇ ਜਿੱਤ ਦੇ ਨਿਸ਼ਚੇ ਨਾਲ ਸੰਘਰਸ਼ੀਲ ਹੋਣਾ ਪਵੇਗਾ। ਇਸ ਸਮੇਂ ਖਾਲਸਾ ਪੰਥ ਅਜਿਹੇ ਚੌਰਾਹੇ ਤੇ ਖੜ੍ਹਾ ਹੈ ਜਿੱਥੇ ਸੰਭਲ ਗਿਆ ਤਾਂ ਭਵਿੱਖ ਉਜਲਾ ਹੈ ਤੇ ਜੇ ਉੱਗ ਗਿਆ ਤਾਂ ਹੋਰ ਵੀ ਧੁੰਦਲਾ ਹੋ ਜਾਵੇਗਾ। ਦੁਸ਼ਮਣ ਦੀ ਨੀਤੀ ਦਾ ਮੁਕਾਬਲਾ ਕਰਨ ਲਈ ਕਾਰਗਰ ਪੈਂਤੜਾ ਬਣਾਉਣਾ ਤੇ ਮਿੱਥ ਕੇ ਜਾਂ ਗੁੰਮਰਾਹ ਹੋ ਕੇ ਕਿਸੇ ਵੱਲੋਂ ਲਾਏ ਜਾ ਰਹੇ ਝੂਠੇ ਦੋਸ਼ਾਂ ਦਾ ਤੇ ਘੜੀਆਂ ਜਾ ਰਹੀਆਂ ਆਧਾਰ ਰਹਿਤ ਕਹਾਣੀਆਂ ਦਾ ਸਮੇਂ ਸਿਰ ਜਵਾਬ ਦੇਣਾ ਅਤੀ ਜ਼ਰੂਰੀ ਹੁੰਦਾ ਹੈ। ਅੱਜ ਸਿੱਖਾਂ ਦੇ ਸੰਘਰਸ਼ਮਈ ਇਤਿਹਾਸ ਤੇ ਉਹ ਲੋਕ ਹਮਲੇ ਕਰ ਰਹੇ ਹਨ ਜਿਹੜੇ ਜਾਂ ਤਾਂ ਵਿਡਾਣੀ ਚਾਕਰੀ ਲਈ ਚਾਕਰ ਬਣ ਕੇ ਖਾਲਸਾਈ ਸੁਰ ਤੋਂ ਵਿਹੂਣੇ ਹੋ ਚੁੱਕੇ ਹਨ ਜਾਂ ਵੈਰ ਭਾਵਨਾ ਪਾਲੀ ਬੈਠੇ ਹਨ, ਤੇ ਜਾਂ ਫਿਰ ਉਹ ਜਿਹੜੇ ਨਾ ਤਾਂ ਖਾਲਸੇ ਦੀ ਆਜ਼ਾਦੀ ਦੇ ਸੰਘਰਸ਼ ਨੂੰ ਸਮਰਪਿਤ ਹਨ, ਨਾ ਸੰਘਰਸ਼ ਨੂੰ ਕੋਈ ਦੇਣ ਹੈ, ਨਾ ਕਦੇ ਸੰਘਰਸ਼ ਵਿੱਚ ਸ਼ਾਮਲ ਹੋਣਾ ਹੈ। ਖਾਲਸਾ ਰਾਜ ਖਾਲਿਸਤਾਨ ਸਿੱਖ ਕੌਮ ਦਾ ਕੌਮੀ ਮੁੱਢਲਾ ਤੇ ਕੁਦਰਤੀ ਅਧਿਕਾਰ ਹੈ। ਦੁਨੀਆ ਨੂੰ ਵੀ ਇਸ ਦੀ ਲੋੜ ਹੈ ਤੇ ਮਨੁੱਖਤਾ ਦਾ ਭਲਾ ਵੀ ਇਸ ਨਾਲ ਹੀ ਹੋ ਸਕਦਾ ਹੈ। ਸਿੱਖਾਂ ਨੂੰ ਦਸ਼ਮੇਸ਼ ਪਿਤਾ ਜੀ ਦੇ ਬਚਨਾਂ ਤੇ ਵਿਸ਼ਵਾਸ ਕਰਕੇ ਕਿ ਉਹਨਾਂ ਵੱਲੋਂ ਖਾਲਸੇ ਨੂੰ ਬਖਸ਼ਿਆ ਖਾਲਸਾਈ ਪਾਤਸ਼ਾਹੀ ਦਾ ਵਰ ਅਵਸ਼ ਪੂਰਾ ਹੋਵੇਗਾ, ਕਦੇ ਖਾਲੀ ਨਹੀਂ ਜਾਵੇਗਾ, ਖਾਲਸਾ ਰਾਜ ਦੀ ਪ੍ਰਾਪਤੀ ਲਈ ਜਿੱਤ ਦੇ ਨਿਸ਼ਚੇ ਨਾਲ ਸੰਘਰਸ਼ ਜਾਰੀ ਰੱਖਣਾ ਚਾਹੀਦਾ ਹੈ। ਭਾਈ ਰਤਨ ਸਿੰਘ ਭੰਗੂ ਨੇ ਪੰਥ ਪ੍ਰਕਾਸ਼ ਵਿੱਚ ਇਸ ਗੁਰੂ ਬਖਸ਼ਿਸ਼ ਦਾ ਉਲੇਖ ਕਰਦਿਆਂ ਲਿਖਿਆ ਹੈ: ਹਮਕੋ ਸਤਿਗੁਰ ਬਚਨ ਪਾਤਸ਼ਾਹੀ, ਹਮਕੋ ਜਾਪਤ ਢਿਗ ਸੋਹ ਆਹੀ, ਹਮ ਰਾਖਤ ਪਾਤਸ਼ਾਹੀ ਦਾਵਾ, ਜਾਂ ਇਤ ਕੋ ਜਾਂ ਅਗਲੋ ਪਾਵਾ। ਜੋ ਸਤਿਗੁਰ ਸਿੱਖਣ ਕਹੀ ਬਾਤ, ਹੋਗ ਸਾਈ ਨੈ ਖਾਲੀ ਜਾਤ। ਧਉ ਵਿਦਰਤ ਔ ਧਵਲ ਡੁਲਾਏ, ਸਤਿਗੁਰ ਬਚਨ ਨਾ ਖਾਲੀ ਜਾਏ। ਖਾਲਸੇ ਦਾ ਇਹ ਪਾਤਸ਼ਾਹੀ ਦਾਅਵਾ ਦਸ਼ਮੇਸ਼ ਪਿਤਾ ਜੀ ਦੀ ਬਖਸ਼ਿਸ਼ ਹੈ। ਇਸ ਦਾਅਵੇ ਵਾਲੇ ਖਾਲਸਾ ਰਾਜ ਨੂੰ ਸਥਾਪਿਤ ਕਰਕੇ ਖਾਲਸੇ ਨੇ ਦੁਨੀਆ ਨੂੰ ਅਜਿਹੇ ਰਾਜ ਪ੍ਰਬੰਧ ਦਾ ਮਾਡਲ ਦੇਣਾ ਹੈ ਜਿੱਥੇ ਧਰਮ, ਜਾਤ, ਨਸਲ, ਬੋਲੀ ਅਤੇ ਇਲਾਕੇ ਕਾਰਨ ਕੋਈ ਵੀ ਮਨੁੱਖ ਕਿਸੇ ਦੂਜੇ ਦੀ ਨਫ਼ਰਤ, ਵਿਤਕਰੇ, ਅਨਿਆਂ, ਧੱਕੇਸ਼ਾਹੀ ਤੇ ਜ਼ੁਲਮ ਦਾ ਸ਼ਿਕਾਰ ਨਾ ਬਣੇ। ਕੋਈ ਵੀ ਦੇਸ਼ ਕਿਸੇ ਦੂਜੇ ਦੇਸ਼ ਨੂੰ ਡਰਾਉਣ, ਧਮਕਾਉਣ, ਗੁਲਾਮ ਬਣਾਉਣ, ਉਸ ਦਾ ਇਲਾਕਾ ਖੋਹਣ ਤੇ ਆਪਣੀ ਮਰਜ਼ੀ ਦੀ ਈਨ ਮਨਾਉਣ ਦਾ ਯਤਨ ਨਾ ਕਰੇ। ਵੈਰ ਭਾਵਨਾ, ਫਿਰਕੂ ਸੋਚ, ਤੰਗ ਦ੍ਰਿਸ਼ਟੀ ਤੇ ਨਫ਼ਰਤ ਤੋਂ ਨਿਰਲੇਪ, ਰੂਹਾਨੀਅਤ ਰੰਗ ਵਿੱਚ ਰੰਗੀ, ਵਿਅਕਤੀ ਮੁਕਤ ਅਤੇ ਸਰਹੱਦੀ ਬੰਦਸ਼ਾਂ ਤੋਂ ਨਿਰਲੇਪ ਇਹ ਖਾਲਸਾਈ ਪਾਤਸ਼ਾਹੀ ਸਤਿਕਾਰ, ਪਿਆਰ, ਸੱਚਾਈ, ਭਲਾਈ ਅਤੇ ਬਰਾਬਰੀ ਦੇ ਸਿਧਾਂਤ ਤੇ ਆਧਾਰਿਤ ਹੈ। ਖਾਲਸਾ ਰਾਜ ਦਾ ਪ੍ਰਬੰਧ ਤੇ ਸੇਵਾ ਸੰਭਾਲ ਕਰਨ ਵਾਲੇ ਉਹੋ ਜਿਹੀਆਂ ਲਾਲਸਾਵਾਂ ਨਹੀਂ ਰੱਖਦੇ ਜਿਹੋ ਜਿਹੀਆਂ ਲਾਲਸਾਵਾਂ ਆਪਣੇ ਨਿੱਜੀ ਰਾਜ ਭਾਗ ਨੂੰ ਕਾਇਮ ਰੱਖਣ ਲਈ ਵਰਤਮਾਨ ਦੁਨਿਆਵੀ ਰਾਜਾਂ ਦੀ ਸੱਤਾ ਤੇ ਕਾਬਜ਼ ਸੱਤਾਧਾਰੀ ਕਰਦੇ ਹਨ। ਖਾਲਸਾ ਰਾਜ ਦੇ ਸੇਵਾਦਾਰਾਂ ਦੀ ਤਾਂ ਰਾਜ ਭਾਗ ਦੀ ਸੇਵਾ ਨਿਭਾਉਂਦਿਆਂ ਵੀ ਇੱਕੋ ਤਾਂਘ ਹੁੰਦੀ ਹੈ, ਰਾਜ ਨਾ ਚਾਹੋ, ਮੁਕਤ ਨਾ ਚਾਹੋ, ਮਨਪ੍ਰੀਤ ਚਰਨ ਕਮਲਾਰੇ। ਭਾਵ ਖਾਲਸਾ ਰਾਜ ਦੀ ਸਰਕਾਰ ਏ ਖਾਲਸਾ ਵਿੱਚ ਸ਼ਾਮਲ ਸਿੱਖ ਨਿੱਜੀ ਰਾਜ ਭਾਗ ਦੀ ਲਾਲਸਾ ਤੋਂ ਨਿਰਲੇਪ ਹੋ ਕੇ ਮਨੁੱਖਤਾ ਦੀ ਸੱਚੀ ਸੇਵਾ ਕਰਨ ਦੀ ਲਗਨ ਨਾਲ ਸੱਚੇ ਸੇਵਾਦਾਰ ਹੋ ਕੇ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਹਨ।
ਪਰ ਨਿਸ਼ਕਾਮ ਖਾਲਸੇ ਦੇ ਨਿਰਾਲੇਪਨ ਤੇ ਤਿਆਗ ਦੀ ਭਾਵਨਾ ਦੇ ਖਾਲਸਾਈ ਗੁਣ ਨੂੰ ਬਿਪਰਵਾਦੀ ਸੋਚ ਨੇ ਇੰਜ ਪ੍ਰਚਾਰਿਆ ਤੇ ਪ੍ਰਸਾਰਿਆ ਕਿ ਗੁਰਬਾਣੀ ਸਿੱਖਾਂ ਨੂੰ ਰਾਜ ਭਾਗ ਕਰਨ ਦੀ ਆਗਿਆ ਹੀ ਨਹੀਂ ਦਿੰਦੀ ਤੇ ਸਿੱਖਾਂ ਦਾ ਖਾਲਿਸਤਾਨ ਦੀ ਪ੍ਰਾਪਤੀ ਲਈ ਸੰਘਰਸ਼ ਗੁਰਮਤਿ ਵਿਰੋਧੀ ਹੈ। ਹਿੰਦ ਸਟੇਟ ਦੇ ਰਾਸ਼ਟਰਪਤੀ ਦਾ ਅਹੁਦਾ ਹੰਢਾਉਣ ਵਾਲੇ ਗਿਆਨੀ ਜ਼ੈਲ ਸਿੰਘ ਨੇ ਵੀ ਇਸ ਗੱਲ ਦਾ ਬੜਾ ਪ੍ਰਚਾਰ ਕੀਤਾ ਸੀ। ਹਿੰਦੂਤਵੀ ਸੋਚ ਵੱਲੋਂ ਸਿੱਖਾਂ ਦੀ ਤਿਆਗ ਭਾਵਨਾ ਦੇ ਗੁਣ ਦੀ ਵਰਤੋਂ ਉਸ ਨੂੰ ਰਾਜ ਵਿਹੂਣਾ ਕਰਨ ਲਈ ਕਰਨੀ ਖਾਲਸਾ ਰਾਜ ਦੇ ਸੰਕਲਪ ਵਿਰੁੱਧ ਗੰਭੀਰ ਸਾਜ਼ਿਸ਼ ਹੈ ਅਤੇ GBS Sidhu ਵੀ ਇਸੇ ਸਾਜ਼ਿਸ਼ ਦਾ ਹੀ ਡੰਗਿਆ ਹੋਇਆ, ਕਿਉਂਕਿ ਉਸ ਨੂੰ ਖਾਲਿਸਤਾਨ ਦਾ ਸੰਘਰਸ਼ ਦੁਨੀਆ ਨੂੰ ਰਾਜ ਕਰਨ ਦੀ ਨਰੋਈ ਸੇਧ ਦੇਣ ਵਾਲੇ ਖਾਲਸਾ ਰਾਜ ਦੀ ਸਥਾਪਨਾ ਦਾ ਸੰਘਰਸ਼ ਨਹੀਂ ਲੱਗਦਾ। ਉਹ ਇਸ ਨੂੰ ਸਿੱਖਾਂ ਨੂੰ ਮਰਵਾਉਣ ਵਾਲੀ ਕਾਂਗਰਸ ਪਾਰਟੀ ਦੀ ਚੋਣ ਰਣਨੀਤੀ ਮੰਨਦਾ ਤੇ ਪ੍ਰਚਾਰਦਾ ਹੈ। ਅਸਲ ਵਿੱਚ GBS Sidhu ਵੀ ਹਿੰਦ ਸਟੇਟ ਵੱਲੋਂ ਰਚੀ ਗਈ ਖਾਲਸਾ ਰਾਜ ਵਿਰੋਧੀ ਗਹਿਰੀ ਸਾਜ਼ਿਸ਼ ਵਿੱਚ ਸ਼ਾਮਲ ਰਿਹਾ ਅਤੇ ਉਸ ਨੂੰ ਖਾਲਸੇ ਦੀ ਕਹਿਣੀ ਕਰਨੀ ਦੀ ਸੁਮੇਲਤਾ ਵਾਲੀ ਵਿਲੱਖਣ, ਨਿਰਾਲੀ ਤੇ ਨਿਆਰੀ ਖਾਲਸਾਈ ਵਿਚਾਰਧਾਰਾ ਅਤੇ ਸਿੱਖ ਦੇ ਤਿਆਗ ਦੀ ਭਾਵਨਾ ਦੇ ਗੁਣਾਂ ਦਾ ਗਿਆਨ ਹੀ ਨਹੀਂ। ਜਿਵੇਂ ਭਾਰਤੀ ਸਟੇਟ, ਭਾਰਤੀ ਸੱਤਾਧਾਰੀ ਰਾਜਨੀਤਿਕ ਪਾਰਟੀਆਂ ਤੇ ਹਿੰਦੂਤਵੀ ਸੋਚ ਖਾਲਸੇ ਦੇ ਇਹਨਾਂ ਨਿਆਰੇ ਗੁਣਾਂ ਦੀ ਵਰਤੋਂ ਉਸ ਨੂੰ ਰਾਜ ਵਿਹੂਣਾ ਕਰਨ ਲਈ ਕਰਦੇ ਹਨ, ਉਸੇ ਤਰ੍ਹਾਂ ਹੀ GBS Sidhu ਵਰਗੇ ਹਿੰਦ ਸਰਕਾਰ ਦੇ ਸਾਬਕਾ ਨੌਕਰਸ਼ਾਹ ਵੀ ਆਪਣੀਆਂ ਲਿਖਤਾਂ ਰਾਹੀਂ ਖਾਲਸਾ ਪੰਥ ਦੇ ਆਜ਼ਾਦੀ ਦੇ ਸੰਘਰਸ਼ ਨੂੰ ਬਦਨਾਮ ਕਰਕੇ ਲੋਕਧਾਰਾ ਤੋਂ ਤੋੜਨ ਦਾ ਯਤਨ ਜਾਰੀ ਰੱਖ ਰਹੇ ਹਨ। ਪਰ ਸਤਿਗੁਰਾਂ ਦੇ ਬਖਸ਼ੇ ਪਾਤਸ਼ਾਹੀ ਦਾਅਵੇ ਨਾਲ ਓਤ-ਪੋਤ ਸਿੱਖ ਕੌਮ ਸਿਰ ਧੜ ਦੀ ਬਾਜੀ ਲਾ ਕੇ ਵੀ ਖਾਲਸਾ ਰਾਜ ਖਾਲਿਸਤਾਨ ਦੀ ਸਥਾਪਨਾ ਲਈ ਦ੍ਰਿੜ ਸੰਕਲਪ ਹੈ। ਹਿੰਦ ਸਟੇਟ ਵੱਲੋਂ 1949, 1967 ਤੇ 1990 ਵਿੱਚ ਸਿੱਖਾਂ ਵਿਰੁੱਧ ਲਾਗੂ ਕੀਤੀ ਗਈ ਸਟੇਟ ਨੀਤੀ ਨੂੰ ਸਮਝ ਕੇ ਆਪਣੀ ਆਜ਼ਾਦੀ ਲਈ ਰਣਨੀਤੀ ਤਿਆਰ ਕਰਨੀ ਸਿੱਖਾਂ ਦਾ ਅੰਤਰਰਾਸ਼ਟਰੀ ਕਾਨੂੰਨ ਅਨੁਸਾਰ ਕਾਨੂੰਨੀ ਅਧਿਕਾਰ ਹੈ। ਅੰਗਰੇਜ਼ ਸਾਮਰਾਜ ਨਾਲ ਹੋਈਆਂ ਸੰਧੀਆਂ ਸਮਝੌਤਿਆਂ ਦੇ ਸੰਦਰਭ ਵਿੱਚ ਅੰਤਰਰਾਸ਼ਟਰੀ ਕਾਨੂੰਨੀ ਅਦਾਲਤ ਵਿੱਚ ਕੇਸ ਕਰਨ ਲਈ ਕਿਸੇ ਦੇਸ਼ ਨੂੰ ਸਿੱਖਾਂ ਦੀ ਆਜ਼ਾਦੀ ਦੀ ਹਾਮੀ ਭਰਨ ਲਈ ਕਾਇਲ ਕਰਕੇ ਇਸ ਅਦਾਲਤ ਦੇ ਨਿਯਮਾਂ ਅਨੁਸਾਰ ਉਸ ਰਾਹੀਂ ਕਾਨੂੰਨੀ ਪ੍ਰਕਿਰਿਆ ਸ਼ੁਰੂ ਕਰਨ ਦੀ UN ਵੀ ਆਗਿਆ ਦਿੰਦਾ ਹੈ। ਦੇਸ਼ ਭਗਤ ਬਣ ਕੇ ਭਾਰਤੀ ਸਟੇਟ ਤੋਂ ਕੋਈ ਝਾਕ ਰੱਖਣ ਦੀ ਥਾਂ ਸਿੱਖਾਂ ਨੂੰ ਇਹ ਮੰਨ ਲੈਣਾ ਚਾਹੀਦਾ ਹੈ ਕਿ ਭਾਰਤੀ ਚੋਣ ਪ੍ਰਣਾਲੀ ਵਿੱਚ ਉਹਨਾਂ ਦੀ ਕੋਈ ਸਾਰਥਕ ਥਾਂ ਨਹੀਂ ਹੈ ਤੇ ਭਾਰਤੀ ਨਿਆਂਪਾਲਿਕਾ ਵੀ ਉਹਨਾਂ ਨੂੰ ਕਦੇ ਨਿਆਂ ਨਹੀਂ ਦੇ ਸਕਦੀ, ਕਿਉਂਕਿ ਹਿੰਦ ਸਟੇਟ ਆਪਣੀ ਸੰਸਦ ਵਿੱਚ ਸਿੱਖਾਂ ਵਿਰੁੱਧ ਕਾਲੇ ਕਾਨੂੰਨ ਬਣਾ ਕੇ ਨਿਆਂਪਾਲਿਕਾ ਅੱਗੇ ਵੀ ਅਜਿਹੀਆਂ ਰੋਕਾਂ ਲਾ ਦਿੰਦੀ ਹੈ ਜਿਨ੍ਹਾਂ ਕਾਰਨ ਉਹ ਚਾਹ ਕੇ ਵੀ ਸਿੱਖਾਂ ਨੂੰ ਨਿਆਂ ਨਹੀਂ ਦੇ ਸਕਦੀ ਤੇ ਨਾ ਹੀ ਉਹਨਾਂ ਦੇ ਅਧਿਕਾਰ ਤੇ ਮਾਲਕੀ ਦੇ ਹੱਕ ਹੀ ਦਿਵਾ ਸਕਦੀ ਹੈ। ਸਿੱਧੂ ਵਰਗਿਆਂ ਦੀਆਂ ਕਿਤਾਬਾਂ ਵੀ ਉਹਨਾਂ ਦੇ ਰਾਹ ਦਾ ਰੋੜਾ ਹਨ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।